ਪਤੀ ਵੱਲੋਂ ਪਤਨੀ ਨੂੰ ਭਜਾਉਣ ਦੇ ਸੰਤ ਉੱਪਰ ਲੱਗੇ ਆਰੋਪ, ਹੋਇਆ ਝਗੜਾ, ਕੀ ਹੈ ਪੂਰਾ ਮਾਮਲਾ ਆਓ ਤੁਹਾਨੂੰ ਵੀ ਸੁਣਾਉਂਦੇ ਹਾਂ। ਹਾਂਜੀ ਭਾਜੀ, ਕੀ ਨਾਮ ਜੀ ਆਪਣਾ?
ਰਮਨ ਭੰਡਾਰੀ।
ਕਿੱਥੋਂ ਦੇ ਰਹਿਣ ਵਾਲੇ ਜੀ?
ਅਟਾਰੀ ਤੋਂ।
ਕੀ ਮਾਮਲਾ ਹੋਇਆ ਜਿਹੜਾ ਸੱਟਾਂ ਲੱਗੀਆਂ ਨੇ ਤੁਹਾਡੀਆਂ?
ਜੀ, ਇੱਥੋਂ ਕਥਾ ਜਿੱਥੋਂ ਚੱਲਣ ਡਿਆ ਸੀਗਾ ਤੇ ਇਹ ਬੰਦੇ ਨੇ ਮੇਰੀ ਵਾਈਫ ਨੂੰ ਵਰਗਲਾਇਆ ਸੀਗਾ।
ਕਿੰਨੇ ਜੀ?
ਆਹ ਰਿਸ਼ੀ ਹਰੀ ਨਰਾਇਣ ਜਿਹੜਾ ਬਣਿਆ।
ਕਿੱਥੇ ਰਹਿੰਦਾ ਜੀ?
ਇਹ ਛੇਹਰਟੇ ਦਾ ਜੀ।
ਠੀਕ ਹੈ।
ਇਹਨੂੰ ਵਰਗਲਾਇਆ, ਇਹਨੂੰ ਪੁੱਛਿਆ ਕਿ ਦੱਸ ਕਿ ਉਹ ਲੇਡੀਜ਼ ਸਾਡੇ ਤੇ ਤੂੰ ਕੇਸ ਪਵਾਈ ਜਾਂਦਾ, ਕੇਸ ਪਵਾਈ ਨਾ, ਕਦੀ ਦਿੱਲੀ, ਕਦੀ ਤੂੰ ਚੰਡੀਗੜ੍ਹ ਪਾਉਣਾ, ਕਦੀ ਅੰਮ੍ਰਿਤਸਰ ਅਦਾਲਤ ਪਾਉਣਾ, ਤੇ ਤੂੰ ਦੱਸ ਕੀ ਨਾ ਵੀ ਸਾਨੂੰ ਉਹਨੂੰ ਵਾਈਫ ਨੂੰ ਰੱਖਿਆ ਕਿੱਥੇ ਆ? ਤੇ ਇਹਨੇ ਗੁੰਡੇ ਤਿਆਰ ਕੀਤੇ ਸੀ। ਇੰਨੇ ਚਿਰ ਨੂੰ ਮੈਨੂੰ ਪੁੱਛਿਆ ਇਹਨੂੰ ਤੇ ਮੇਰੇ ਇਹਨੇ ਗਲ ਪਵਾਤੇ, ਸਾਰੇ ਜਾਣੇ ਮੇਰੇ ਗਲ ਪੈ ਗਏ।
ਕੀ ਕੋਈ ਪ੍ਰੋਗਰਾਮ ਚੱਲਦਾ ਪਿਆ ਸੀਗਾ ਜਿੱਥੇ ਤੁਸੀਂ ਗਏ?
ਉਹਦੇ ਪ੍ਰੋਗਰਾਮ ਚੱਲਦਾ ਪਿਆ ਸੀ। ਇਹ ਤਾਂ ਕਿਤੇ ਲੱਭਦਾ ਨਹੀਂ, ਇਹ ਤਾਂ ਕਿੰਨਾ ਚਿਰ ਲੱਭਾ ਹੀ ਨਹੀਂ ਕਿਤੇ ਵੀ। ਇਹਦੀਆਂ ਲੋਕੇਸ਼ਨਾਂ ਨਾਲ ਹੀ ਆਉਂਦੀਆਂ ਸੀਗੀਆਂ। ਕਦੀ ਇਹਦੀ ਮਥੁਰਾ ਦੀ ਲੋਕੇਸ਼ਨ ਨਾਲ ਆਈ, ਕਦੀ ਇਹਦੀ ਦੁਆਰਕਾ ਰੋਡ ਦੀ ਆਈ, ਹਰ ਲੋਕੇਸ਼ਨਾਂ ਇਹਦੀਆਂ ਨਾਲ ਆਉਂਦੀਆਂ ਸੀਗੀਆਂ।
ਤੁਹਾਨੂੰ ਕਿਸ ਤਰ੍ਹਾਂ ਪਤਾ ਚੱਲਿਆ ਕਿ ਇਹ ਹੁਣ ਅੰਮ੍ਰਿਤਸਰ ਦੇ ਵਿੱਚ ਹੈ?
ਇਹਦੇ ਇਸ਼ਤਿਹਾਰ ਲੱਗਾ ਸੀਗਾ ਖੰਡ ਵਾਲੇ।
ਅੱਛਾ।
ਤੇ ਭਾਈ ਦੀ ਫੋਟੋ ਵੇਖ ਕੇ ਤੇ ਅਸੀਂ ਜਦੋਂ ਆਏ, ਅਸੀਂ ਤੇ ਗੱਲ ਕਰਨ, ਜੇ ਅਸੀਂ ਕੁੱਟਣ ਮਾਰਨ ਲਿਆਉਂਦੇ ਤਾਂ ਫਿਰ ਤਾਂ ਅਸੀਂ ਕਾਫੀ ਮੁੰਡੇ ਲੈ ਕੇ ਆਉਂਦੇ। ਅਸੀਂ ਨੇ ਗੱਲ ਕਰਨ ਆਏ, ਇਹਨੇ ਬੰਦੇ ਬਦਮਾਸ਼ ਨਾਲ ਰੱਖੇ। ਇਹਨੂੰ ਪਤਾ ਸੀਗਾ ਮੈਂ ਕਰਮਕਾਂਡ ਕੀ ਗਲਤ ਕੀਤਾ। ਇਹ ਸਟੇਜ ਤੋਂ ਉੱਠ ਕੇ ਤੇ ਮੈਨੂੰ ਚੇਚਾ ਬਾਹਰ ਮਿਲਣ ਆਇਆ ਤੇ ਉਸ ਮੁੰਡੇ ਨੂੰ ਇਸ਼ਾਰਾ ਕੀਤਾ ਸਾਰਿਆਂ ਨੂੰ ਇਹਨੇ।
ਉਸ ਤੋਂ ਬਾਅਦ ਹੀ?
ਉਸ ਤੋਂ ਬਾਅਦ ਮੇਰੇ ਸੱਟਾਂ ਲਾਤੀਆਂ, ਵੇਖ ਲਓ ਤੁਹਾਡੇ ਸਾਹਮਣੇ।
ਤੁਹਾਡੇ ਨਾਲ ਕੌਣ ਕੌਣ ਹੈਗਾ ਸੀ?
ਮੇਰੇ ਨਾਲ ਮੇਰਾ ਇੱਕ ਦੋਸਤ ਸੀਗਾ, ਇੱਕ ਉਹਦੀ ਵਾਈਫ ਸੀ, ਇੱਕ ਉਹਦੀ ਮੰਮੀ ਹੈ, ਇੱਕ ਉਹਦੀ ਭੈਣ ਆ, ਇੱਕ ਉਹਦੀ ਮਾਸੀ ਹੈ ਲੜਕੀ ਦੀ।
ਮੰਮੀ ਕਿੰਨੀ?
ਲੜਕੀ ਦੀ, ਮੇਰੀ ਵਾਈਫ ਦੀ।
ਠੀਕ। ਤੇ ਹੁਣ ਤੁਸੀਂ ਕਿਹੜੀ ਜਗ੍ਹਾ ਆਏ ਜੀ?
ਸਿਵਲ ਹਸਪਤਾਲ।
ਪੁਲਿਸ ਵੱਲੋਂ ਮਾਮਲਾ ਦਰਜ ਕੀਤਾ ਗਿਆ?
ਪੁਲਿਸ ਵੱਲੋਂ ਮਾਮਲਾ ਦਰਜ ਕੀਤਾ ਗਿਆ ਉਹਨਾਂ।
ਬਿਆਨ ਲਿਆ ਤੁਹਾਡੇ ਕੁਛ?
ਬਿਆਨ ਲੈਣ ਆਉਣ ਲੱਗੇ ਉਹ।
ਠੀਕ ਹੈ। ਕੀ ਮੰਗ ਕੀ ਕਰਦੇ ਤੁਸੀਂ?
ਹਾਂਜੀ?
ਮੰਗ ਕੀ ਕਰਦੇ?
ਮੰਗ ਦੀ ਮੈਨੂੰ ਨਿਆਂ ਦਵਾਇਆ ਜਾਵੇ। ਇਹਨੇ ਮੇਰੇ ਸੱਟਾਂ ਲਾਈਆਂ ਤੇ ਪਰਚਾ ਕਟਾ ਕੇ ਰੱਖੇ, ਇਹਨੂੰ ਜੇਲ੍ਹ 'ਚ ਕੀਤਾ ਜਾਵੇ, ਇਹਨੂੰ ਬਣਦੀ ਇਹਦੀ ਕਾਰਵਾਈ ਇੱਥੇ ਕੀਤੀ ਜਾਵੇ।
ਕੀ ਮਾਮਲਾ ਸੀਗਾ? ਕਦੋਂ ਦੀ ਜਿਹੜੀ ਆ ਆਏ ਦੱਸ ਰਹੇ ਵੀ ਵਾਈਫ ਨੂੰ ਜਿਹੜਾ ਹੈ ਵਰਗਲਾ ਕੇ ਲੈ ਕੇ, ਕਿੰਨੀ ਦੇਰ ਹੋ ਗਈ ਹੈ ਉਹ ਲੈ ਕੇ ਗਏ?
6-4 ਮਹੀਨੇ ਤੋਂ।
4 ਮਹੀਨੇ।
ਇਹ ਉਹਨੂੰ ਕਹਿੰਦਾ ਸੀਗਾ ਕਿ ਤੂੰ ਅਟਾਰੀ ਨਾ ਰਹਿ, ਤੂੰ ਅੰਮ੍ਰਿਤਸਰ ਚੱਲ, ਅੰਮ੍ਰਿਤਸਰ ਬੜੀ ਜ਼ਿੰਦਗੀ ਹੈ, ਜੋ ਮਰਜ਼ੀ ਖਾਓ, ਨਾ ਬਣਾਓ, ਮੁੱਲ ਲੈ ਆਈਦਾ। ਇੱਥੇ ਤੈਨੂੰ ਬਣਾਉਣਾ ਪੈਂਦਾ, ਮਰਨਾ ਪੈਂਦਾ, ਖਪਣਾ ਪੈਂਦਾ। ਇਹਨੂੰ ਇਦਾਂ ਹੀ ਵਰਗਲਾਉਂਦਾ ਰਿਹਾ, ਤੁਸੀਂ ਇਹਨਾਂ 'ਚ ਕਿਉਂ ਰਹਿੰਦੇ ਆ, ਤੁਸੀਂ ਸੰਨਿਆਸ ਲੈ ਲਓ, ਸੰਨਿਆਸ 'ਚ ਬੜਾ ਪੁੰਨ ਆ, ਗਾਂਹ ਜਨਮ ਲੈਣਾ ਨਹੀਂ ਪੈਂਦਾ। ਐਸੀਆਂ ਗੱਲਾਂ ਨੂੰ ਫਾਲਤੂ ਬਕਵਾਸ ਕਰਦਾ ਸੀ।
ਮਤਲਬ ਤੁਹਾਨੂੰ ਨਹੀਂ ਲੱਗਦਾ ਜਿਸ ਤਰ੍ਹਾਂ ਪ੍ਰੋਗਰਾਮ ਚੱਲਦਾ ਪਿਆ ਸੀ, ਪ੍ਰੋਗਰਾਮ ਦੇ ਵਿੱਚ ਜਾ ਕੇ ਇਸ ਤਰ੍ਹਾਂ ਝਗੜਾ ਹੋਣਾ ਕਿਤੇ ਨਾ ਕਿਤੇ ਮੰਨਦੇ ਵੀ ਸ਼ਾਇਦ ਹੋ ਸਕਦੀ ਗਲਤੀ ਆਪਣੇ ਤੋਂ ਵੀ ਹੋ ਸਕਦੀ?
ਮੇਰੇ 'ਚ ਗਲਤੀ, ਮੈਂ ਤਾਂ ਗੱਲ ਕਰਨ ਗਿਆ ਸੀਗਾ ਪ੍ਰੋਗਰਾਮ ਤੇ, ਇਹ ਤੇ ਉੱਤਰ ਕੇ ਵੇਖਿਆ, ਇਹਨੇ ਵੇਖ ਲਿਆ ਕਿ ਉਹ ਆ ਗਏ ਆ, ਇਹ ਆਪ ਸਟੇਜ ਤੋਂ ਉੱਤਰ ਕੇ ਆਇਆ ਏ।
ਠੀਕ ਹੈ। ਠੀਕ ਹੈ।
ਜੇ ਗਲਤੀ ਦੀ ਗੱਲ ਹੁੰਦੀ ਕਿ ਜੇ ਸੱਚਾ ਹੁੰਦਾ ਤਾਂ ਪ੍ਰੋਗਰਾਮ ਤੇ ਬੈਠਾ ਰਹਿੰਦਾ।
ਠੀਕ ਹੈ। ਤੇ ਜਦੋਂ ਗੱਲ ਹੋਈ ਹੈ, ਤੁਸੀਂ ਪਹਿਲਾਂ ਗੱਲ ਪਈ ਜਾਂ ਉਹ ਪਿਆ ਤੁਹਾਡੇ ਕੋਲ?
ਉਹ ਮੇਰੇ ਗੱਲ ਪਿਆ।
ਠੀਕ ਹੈ।
ਮੈਂ ਇਹਨੂੰ ਆਖਿਆ ਕਿ ਵਾਈਫ ਕਿੱਥੇ ਆ, ਤੇ ਉਹ ਪੈਂਦਿਆਂ ਸਾਰੀ ਗੱਲ ਪੈ ਗਿਆ, ਉਹਨੇ ਤੇ ਗੁੰਡੇ ਬੁਲਾ ਕੇ ਰੱਖੇ ਸੀ।
ਹੁਣ ਮੰਗ ਕੀ ਹੈਗੀ ਜੇ ਲਾਸਟ ਤੁਹਾਡੀ?
ਸਾਡੀ ਲਾਸਟ ਇਹ ਆ ਕਿ ਇਹਨੂੰ ਇੱਥੇ ਪਰਚਾ ਕੱਢਿਆ ਜਾਵੇ ਤੇ ਇਹਨੂੰ ਜੇਲੇ ਲਿਆਂਦਾ ਜਾਵੇ ਬਸ।
ਮੇਰਾ ਨਾਮ ਸਰਿਤਾ।
ਕਿੱਥੋਂ ਦੇ ਰਹਿਣ ਵਾਲੇ ਜੀ?
ਇਹ ਸਾਰਾ ਲਿਖੋਗੇ? ਗੁਮਟਾਲਾ ਬਾਈਪਾਸ।
ਤੇ ਕੀ ਮਾਮਲਾ ਹੋਇਆ ਜਿਹੜਾ ਤੁਸੀਂ
ਮਾਮਲਾ ਇਹ ਨਾ ਥੋੜ੍ਹੇ ਦਿਨ 4 ਮਹੀਨੇ ਦੀ ਪਹਿਲੇ ਦੀ ਗੱਲ ਹੈ ਕਿ ਮੇਰੀ ਇਹ ਜਿਹੜਾ ਰਿਸ਼ੀ ਹੈ ਹਰੀ ਨਾਰਾਇਣ, ਇਹ ਮੇਰੀ ਬੇਟੀ ਨੂੰ ਵਰਗਲਾ ਕੇ ਲੈ ਗਿਆ ਸੀ। ਤੇ ਇਹਨਾਂ ਕਾਫੀ ਸਮੇਂ ਤੋਂ ਮਤਲਬ ਸਾਨੂੰ ਪੁਲਿਸ ਦੇ ਕੋਲ ਅਸੀਂ ਗਏ, ਉਹਨਾਂ ਨੇ ਇਹਨਾਂ ਦੇ ਫੋਨ ਟਰੇਸ ਕੀਤੇ, ਲੋਕੇਸ਼ਨਾਂ ਮਿਲਦੀਆਂ ਸੀ, ਲੇਕਿਨ ਜਦ ਅਸੀਂ ਪਹੁੰਚਦੇ ਸੀ ਤੇ ਇਹ ਉੱਥੋਂ ਚਲੇ ਜਾਂਦਾ ਸੀ। ਤੇ ਅੱਜ ਵੀ ਸਾਨੂੰ ਪਤਾ ਲੱਗਿਆ ਕਿ ਅਸੀਂ ਗਏ ਹਾਂ, ਇਹ ਸਟੇਜ ਤੋਂ ਉਤਰ ਕੇ ਆਇਆ, ਕਾਫੀ ਅੱਗੇ ਆਣ ਕੇ ਇਹਨੇ ਜੇ ਗੱਲ ਹੀ ਕੀਤੀ ਆ ਤੇ ਇਹ ਮੇਰੇ ਜਵਾਈ ਦੇ ਗਲ ਪੈ ਗਿਆ। ਇਹਨੇ ਆਪਣੀ ਜੇਬ ਵਿੱਚੋਂ ਕੁਛ ਕੱਢ ਕੇ ਮੇਰੇ ਜਵਾਈ ਦੇ ਸਿਰ ਤੇ, ਗਲੇ ਤੇ, ਗੱਲ੍ਹ ਤੇ ਮਾਰਿਆ ਜੇ। ਤੇ ਇਹਨਾਂ ਨੇ ਮੇਰੀ ਬੇਟੀ ਨੂੰ, ਛੋਟੀ ਬੇਟੀ ਨੂੰ ਵੀ ਮਾਰਿਆ।
ਤੇ ਜਿਹੜੀ ਤੁਹਾਡੀ ਬੇਟੀ ਤੁਸੀਂ ਕਹਿ ਰਹੇ ਵਰਗਲਾ ਕੇ ਲੈ ਗਏ ਆ, ਹਜੇ ਤੱਕ ਉਹਦਾ ਕੁਝ ਪਤਾ ਲੱਗਾ?
ਕੁਛ ਪਤਾ ਹੀ ਨਹੀਂ ਕਿੱਥੇ ਹੈਗੀ ਆ ਉਹ, ਸਾਨੂੰ ਅਜੇ ਤੱਕ ਮਿਲੀ ਨਹੀਂ ਕਿੱਥੇ ਹੈਗੀ ਆ।
ਜਿਹੜੀ ਮੋਬਾਈਲ ਦੀ ਤੁਸੀਂ ਲੋਕੇਸ਼ਨਾਂ ਕਹਿ ਰਹੇ ਹੋ ਤੇ ਉਹ ਤੁਸੀਂ ਕਢਵਾਈਆਂ ਜੀ?
ਉਹ ਅਸੀਂ ਨਹੀਂ, ਪੁਲਿਸ ਨੇ ਹੀ ਕਢਵਾਈਆਂ।
ਅੱਛਾ।
ਹਾਂਜੀ।
ਇਕੱਠੀਆਂ ਆਈਆਂ ਸਾਰੀਆਂ ਲੋਕੇਸ਼ਨਾਂ, ਕਿੱਥੋਂ ਕਿੱਥੋਂ ਦੀਆਂ ਨੇ?
ਆਈਆਂ, ਇਹ ਇੱਕ ਮਥੁਰਾ ਵਰਿੰਦਾਵਨ ਦੀ ਹੈ, ਦਿੱਲੀ ਔਰ ਅੰਮ੍ਰਿਤਸਰ।
ਪੁਲਿਸ ਵੱਲੋਂ ਤੁਹਾਨੂੰ ਸਹਿਯੋਗ ਮਿਲਿਆ ਜੀ?
ਮਿਲਿਆ ਸੀ ਪੂਰਾ।
ਪੁਲਿਸ ਵੱਲੋਂ ਰੇਡ ਵੀ ਕੀਤੀ ਗਈ ਸਾਰੀ ਜਗ੍ਹਾ?
ਹਾਂਜੀ।
ਤੇ ਹਾਂਜੀ।
ਪੁਲਿਸ ਜਦੋਂ ਸਾਡੇ ਨਾਲ ਜਾਂਦੀ ਹੈ, ਲੋਕੇਸ਼ਨ ਦਾ ਅਸੀਂ ਟਰੇਸ ਕਰਕੇ ਜਾਂਦੇ ਹਾਂ, ਤੇ ਜਦੋਂ ਅਸੀਂ ਜਾਂਦੇ ਉੱਥੇ ਹੁੰਦੀ ਨਹੀਂ ਆ, ਨਾ ਰਿਸ਼ੀ ਹੁੰਦਾ ਇਹ ਕਨਕਾ, ਇਹ ਆਉਂਦੀ ਨਹੀਂ ਆ, ਮੇਰੀ ਬੇਟੀ ਤੇ ਆਉਂਦੀ ਨਹੀਂ ਆ।
ਹੁਣ ਕੀ ਮੰਗ ਕਰਦੇ ਤੁਸੀਂ?
ਅਸੀਂ ਮੰਗ ਕਰਦੇ ਹਾਂ ਕਿ ਮੇਰੀ ਕੁੜੀ ਨੂੰ ਸਾਹਮਣੇ ਲਿਆਂਦਾ ਜਾਵੇ।
ਠੀਕ ਹੈ।
ਹੈ ਨਾ? ਤੇ ਅੱਜ ਜਿਹੜੇ ਉਹਨੇ ਰਿਸ਼ੀ ਨੇ ਮੇਰੇ ਜਵਾਈ ਨੂੰ ਸੱਟਾਂ ਲਾਈਆਂ ਆ, ਸਾਨੂੰ ਉਸ ਚੀਜ਼ ਦਾ ਵੀ ਇਨਸਾਫ ਮਿਲਣਾ ਚਾਹੀਦਾ।
ਬੋਲਦੇ ਹੋ।
ਜੀ, ਮੇਰਾ ਨਾਮ ਹਰੀਨਾਰਾਇਣ ਜੀ।
ਹਾਂਜੀ।
ਅਤੇ ਕੱਲ੍ਹ ਜੀ ਸਤਸੰਗ ਚੱਲ ਰਿਹਾ ਸੀਗਾ ਅਤੇ ਹਰੀਨਾਮ ਸੰਕੀਰਤਨ ਸੀਗਾ, ਨਾਲੇ ਪਰਿਆਵਰਨ ਦੇ ਉੱਤੇ ਵਨ ਮਹੋਤਸਵ ਸੀਗਾ ਅਤੇ ਸਾਰੀ ਸਮਾਜ ਸੇਵੀ ਸੰਸਥਾਵਾਂ ਨੇ ਮਿਲ ਜੁਲ ਕੇ ਕਾਰਜ ਰੱਖਿਆ ਸੀਗਾ।
ਕਿਹੜੀ ਜਗ੍ਹਾ ਹੋ ਰਿਹਾ ਸੀ ਜੀ?
ਇਹ ਜੀ ਖੰਡ ਵਾਲੇ ਦੇ ਅੰਦਰਲੇ ਪਾਸੇ, ਜਿੱਥੇ ਪਹਿਲੇ ਘਿਓ ਦੀ ਮਿੱਲ ਹੁੰਦੀ ਸੀ, ਉੱਥੇ ਹੋ ਰਿਹਾ ਸੀਗਾ।
ਠੀਕ ਹੈ।
ਅਤੇ ਸਾਰੇ ਬੜਾ ਅੱਛਾ ਕਾਰਜਕ੍ਰਮ ਚੱਲ ਰਿਹਾ ਸੀਗਾ ਅਤੇ ਮੈਂ ਸਟੇਜ 'ਤੇ ਬੈਠਾ ਸੀਗਾ ਮੰਚ ਸੰਚਾਲਨ 'ਤੇ, ਅਤੇ ਸਾਹਮਣੇ ਉਹ ਰਮਨ ਭਾਅ ਜੀ ਹੋਰੀ ਆਏ ਅਤੇ ਮੈਂ ਦੇਖਿਆ ਵੀ ਤੁਰੇ ਆ ਰਹੇ ਅਤੇ ਆਉਂਦੇ ਉਹਨਾਂ ਵੱਲ ਇਸ ਤਰ੍ਹਾਂ ਇਸ਼ਾਰਾ ਮਾਰਿਆ, ਤਾਂ ਮੈਂ ਸਟੇਜ ਤੋਂ ਉਤਰ ਕੇ ਚਲਾ ਗਿਆ। ਜਾ ਕੇ ਅਤੇ ਉਹਨਾਂ ਦੇ ਕੋਲ ਮੈਂ ਕਿਹਾ, ਆਓ ਭਾਅ ਜੀ, ਰਾਮ ਰਾਮ ਜੀ। ਅਤੇ ਇੰਨੇ 'ਚ ਉਹਨਾਂ ਨੇ ਨਾ ਮੈਨੂੰ ਫੜ ਲਿਆ ਗਲੋਂ, ਕਹਿੰਦੇ ਕਿ ਮੇਰੀ ਵਹੁਟੀ ਕਿੱਥੇ ਆ? ਮੈਂ ਕਿਹਾ, ਭਾਅ ਜੀ ਮੈਨੂੰ ਨਹੀਂ ਪਤਾ ਹੈਗਾ ਤੁਹਾਡੀ ਵਹੁਟੀ ਕਿੱਥੇ ਆ। ਕਹਿੰਦੇ, ਨਹੀਂ ਤੈਨੂੰ ਪਤਾ ਆ। ਮੈਂ ਕਿਹਾ, ਭਾਅ ਜੀ ਮੈਨੂੰ ਨਹੀਂ ਪਤਾ ਹੈਗਾ, ਤੁਹਾਨੂੰ ਕਿਹਨੇ ਦੱਸਿਆ? ਕਹਿੰਦਾ, ਮੈਨੂੰ ਕਿਸੇ ਨੇ ਦੱਸਿਆ ਆ, ਠੀਕ ਹੈ, ਅਤੇ ਮੈਨੂੰ ਵਹੁਟੀ ਦਾ ਜਿਹੜਾ ਆ ਉਹ ਪਤਾ ਚਾਹੀਦਾ। ਅਤੇ ਇੰਨੇ 'ਚ ਉਹਨਾਂ ਨੇ ਹੱਥਾਪਾਈ ਸ਼ੁਰੂ ਕਰਤੀ ਅਤੇ ਆਪਣੇ ਵੱਲੋਂ ਵੀ ਹੱਥਾਪਾਈ ਜੋ ਵੀ ਗੁੱਥਮ ਗੁੱਥੀ ਹੋ ਰਹੀ ਸੀ। ਇੰਨੇ 'ਚ ਫਿਰ ਸੰਗਤ ਨੇ ਆ ਕੇ ਸਾਨੂੰ ਛੁਡਾ ਤਾ, ਮੈਨੂੰ ਇੱਕ ਸਾਈਡ 'ਤੇ ਲੈ ਗਏ ਅਤੇ ਉਹਨਾਂ ਨੂੰ ਇੱਕ ਸਾਈਡ 'ਤੇ ਕਰਤਾ।
ਉਹਨਾਂ ਦਾ ਕਹਿਣਾ ਹੈ ਕਿ ਆਪਣੀ ਜੇਬ ਦੇ ਵਿੱਚੋਂ ਕੋਈ ਤੇਜ਼ਧਾਰ ਹਥਿਆਰ ਕੱਢ ਕੇ ਮੇਰੇ ਉੱਤੇ ਵਾਰ ਕੀਤਾ ਗਿਆ, ਜਿਹਦੇ ਨਾਲ ਮੈਨੂੰ ਸੱਟਾਂ ਲੱਗੀਆਂ।
ਨਹੀਂ ਭਾਅ ਜੀ, ਇਹੋ ਜਿਹੀ ਕੋਈ ਗੱਲ
ਹਾਂਜੀ।
ਇਹਦੇ ਬਾਰੇ ਮੈਨੂੰ ਕੁਛ ਨਹੀਂ ਜੇ ਪਤਾ ਹੈਗਾ।
ਤੇ ਦੂਜੇ ਬੰਨੇ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਜਦੋਂ ਉੱਥੇ ਪਹੁੰਚੇ ਹਾਂ ਤੇ ਉਹ ਸਾਨੂੰ ਵੇਖ ਕੇ ਤੇ ਭੱਜਣ ਲੱਗੇ ਆ, ਤੇ ਅਸੀਂ ਉਹਨਾਂ ਨੂੰ ਰਾਹ ਦੇ ਵਿੱਚ ਪੁੱਛਿਆ ਵੀ ਮੇਰੀ ਘਰ ਦੀ ਕਿੱਥੇ ਆ, ਤੇ ਉਹਨਾਂ ਦੇ ਜਿਹੜੇ ਸਮਰਥਕ ਸੀ ਉਹਨਾਂ ਵੱਲੋਂ ਹਮਲਾ ਕੀਤਾ ਗਿਆ।
ਨਹੀਂ ਭਾਅ ਜੀ, ਐਸੀ ਕੋਈ ਗੱਲ ਨਹੀਂ ਹੈ। ਮੈਂ ਜਾ ਕੇ ਉੱਥੇ ਮੌਕੇ 'ਤੇ, ਤੁਸੀਂ ਸੰਗਤ ਨੂੰ ਪੁੱਛ ਸਕਦੇ ਜੇ, ਜਿਹੜੇ ਜਿੱਥੇ ਪ੍ਰੋਗਰਾਮ ਸੀ, ਮੈਂ ਹੱਥ ਜੋੜ ਕੇ welcome ਕੀਤਾ ਸੀਗਾ ਕਿ ਚਲੋ ਆਏ ਆ, ਜਿਵੇਂ ਚਲੋ ਆਪਣੇ ਆਏ, ਨੀਅਰੈਸਟ ਡੀਅਰੈਸਟ ਆਏ ਆ। ਮੈਂ ਤਾਂ ਇਸੇ ਭਾਵ ਦੇ ਨਾਲ ਗਿਆ ਹਾਂ ਕਿ ਚਲੋ ਆਪਣੇ ਆਏ ਆ ਅਤੇ ਆਏ ਆ ਅਤੇ ਸਵਾਗਤ ਹੈ।
ਰਮਨ ਤੇ ਉਹਨਾਂ ਦੀ ਸੱਸ ਯਾਨੀ ਕਿ ਕਨਿਕਾ ਦੀ ਮਾਤਾ ਵੱਲੋਂ ਵੀ ਇਹ ਆਰੋਪ ਲਾਏ ਜਾਂਦੇ ਨੇ ਕਿ ਤੁਸੀਂ ਵਰਗਲਾ ਕੇ ਜਿਹੜੇ ਕਣਕਾਂ ਨੂੰ ਲੈ ਕੇ ਗਏ।
ਨਹੀਂ ਮਹਾਰਾਜ ਜੀ, ਐਸੀ ਕੋਈ ਗੱਲ ਨਹੀਂ ਹੈ। ਇਹਦੇ ਵਿੱਚ 1% ਵੀ ਜਿਹੜਾ ਹੈ ਕੋਈ ਸੱਚ ਨਹੀਂ ਹੈਗਾ ਜੀ।
ਕਿਉਂਕਿ ਉਹਨਾਂ ਕਿਹਾ ਕਿ ਬਾਰ-ਬਾਰ ਜਿਹੜੀ ਆ ਲੋਕੇਸ਼ਨ ਤੁਹਾਡੀ ਤੇ ਕਣਕਾਂ ਦੀ ਜਿਹੜੀ ਆ ਉਹ ਇੱਕ ਥਾਂ ਦੀ ਆਉਂਦੀ ਹੈ ਜੀ।
ਭਾਅ ਜੀ, ਮੈਂ ਵੀ ਇੱਥੇ ਹਾਂ, ਤੁਸੀਂ ਵੀ ਇੱਥੇ ਹੈ, ਇਹ ਬਿਲਕੁਲ ਸਰਾਸਰ ਝੂਠ ਹੈਗਾ, ਇਹਦੇ 'ਚ 1% ਵੀ ਸੱਚ ਨਹੀਂ ਹੈਗਾ।
ਹਾਂਜੀ ਸਰ, ਇਸ ਸੰਬੰਧੀ ਤੁਹਾਡੀ ਪੁਲਿਸ ਵੱਲੋਂ ਸੁਣਵਾਈ ਕੀਤੀ ਗਈ?
ਜੀ, ਕੱਲ੍ਹ ਪੁਲਿਸ ਦੇ ਕੋਲ ਆਪਾਂ ਗਏ ਸੀਗੇ, ਆਪਣੀ ਐਪਲੀਕੇਸ਼ਨ ਜਿਹੜੀ ਹੈ ਉਹਨਾਂ ਨੂੰ ਦਿੱਤੀ ਹੈ ਅਤੇ ਲੇਕਿਨ ਸਭ ਕੁਛ ਪਤਾ ਹੁੰਦੇ ਹੋਏ ਵੀ ਜਿਹੜਾ ਅਖਬਾਰ ਦੇ ਵਿੱਚ ਗਲਤ ਬਿਆਨ ਲੱਗਿਆ ਕਿ ਪੁਲਿਸ ਨੇ ਜਿਹੜਾ ਆ ਸਾਨੂੰ ਹਿਰਾਸਤ ਦੇ ਵਿੱਚ ਲੈ ਲਿਆ ਹੋਇਆ ਆ, ਅਤੇ ਇਹ ਮਤਲਬ ਇੱਕ ਗਲਤ ਮਤਲਬ ਮੈਸੇਜ ਜਿਹੜਾ ਨਿਊਜ਼ ਦੇ ਵੱਲੋਂ ਦਿੱਤਾ ਗਿਆ ਆ, ਜਿਹੜਾ ਅਖਬਾਰ ਦੇ ਵਿੱਚ ਪੜ੍ਹਿਆ ਆਪਾਂ।
ਤੁਹਾਡੀ ਸੁਣਵਾਈ ਕੀਤੀ?
ਜੀ, ਆਪਾਂ ਤਾਂ ਆਪਣੀ ਐਪਲੀਕੇਸ਼ਨ ਦਿੱਤੀ, ਅਜੇ ਤੱਕ ਕੋਈ ਸੁਣਵਾਈ ਜਿਹੜੀ ਹੈ ਨਹੀਂ ਹੋਈ। ਦੇਖੋ, ਧਰਮ ਦਾ ਮਾਮਲਾ ਸੀ, ਇਹਦੇ ਉੱਤੇ ਪਹਿਲ ਦੇ ਆਧਾਰ ਦੇ ਉੱਤੇ ਜਿਹੜਾ ਕੰਮ ਹੋਣਾ ਸੀ, ਧਾਰਮਿਕ ਸਮਾਗਮ ਚੱਲ ਰਿਹਾ ਸੀਗਾ, ਸਤਸੰਗ ਚੱਲ ਰਿਹਾ ਸੀ, ਸੰਤ ਮਹਾਤਮਾ ਆਏ ਸੀ, ਜਿਹਨੇ ਆਪਣੇ ਲੀਡਰਸ, ਨੇਤਾ ਸਾਰੇ ਮੰਨੇ ਪ੍ਰਮੰਨੇ ਸਾਰੇ ਜਿਹੜੇ ਉੱਥੇ ਪਹੁੰਚੇ ਹੋਏ ਸੀ ਅਤੇ ਉਹਨਾਂ ਦੇ ਵਿੱਚ ਇਹ ਕੰਮ ਹੋਣਾ ਇੱਕ ਧਾਰਮਿਕ ਜਿਹੜਾ ਭਾਵਨਾਵਾਂ ਨੂੰ ਵੀ ਠੇਸ ਪਹੁੰਚਾ ਰਿਹਾ ਅਤੇ ਇੱਕ ਛਵੀ ਖਰਾਬ ਹੋ ਰਹੀ ਹੈ। ਦੇਖਿਆ ਜਾਏ ਤਾਂ ਆਪਾਂ ਇੱਕ ਧਾਰਮਿਕ ਕਰਮ ਨੂੰ ਰਿਪਰੈਜ਼ੈਂਟ ਕਰਦੇ ਹਾਂ ਅਤੇ ਉਹਦੇ ਬਦਲੇ 'ਚ ਸਾਡੀ ਵੀ ਛਵੀ ਖਰਾਬ ਹੋ ਰਹੀ ਹੈ। ਸਾਡੀ ਛਵੀ ਦੇ ਨਾਲ ਜਿਹੜੀ ਹੈ ਬਾਕੀ Santsmaj ਹਰ ਇੱਕ ਦੀ ਛਵੀ ਜੁੜੀ ਹੋਈ ਹੈ।
ਹਾਂਜੀ ਭਾਜੀ, ਕੀ ਨਾਮ ਹੈ ਜੀ?
ਹਾਂਜੀ, ਇਹ ਨਾ ਹਰੀ ਨਰਾਇਣ ਆ ਗਿਰੀ ਪੰਡਤ ਜੀ ਨੇ, ਇਹ ਆਪਣਾ ਪ੍ਰੋਗਰਾਮ ਕੋਈ ਚੱਲਣ ਦਿਆ ਸੀ ਤੇ ਇਹਨਾਂ ਦਾ ਕੋਈ ਘਰੇਲੂ ਝਗੜਾ ਆ। ਇਹ ਰਮਨ ਭੰਡਾਰੀ ਨੇ ਬਰਜਿੰਦਰਪਾਲ, ਇਹਨਾਂ ਦੀ ਪਤਨੀ ਆ ਨੀਨਾ, ਤੇ ਇਹਨਾਂ ਨੇ ਇਹ ਲੈ ਗਏ ਆ ਉਹਨੂੰ ਕੱਢ ਕੇ, ਤੇ ਉਹਦੇ ਸੰਬੰਧ 'ਚ ਹੀ ਇਹ ਪੁੱਛਣ ਆਏ, ਕੋਈ ਦਰਖਾਸਤ ਦਰਖੂਸਤਾਂ ਇਹਨਾਂ ਦੇ ਖਿਲਾਫ ਪਾਉਂਦੇ ਆ। ਉਹਦੇ ਸੰਬੰਧ 'ਚ ਹੀ ਇਹ ਰਮਨ ਭੰਡਾਰੀ, ਇਹਦੀ ਸਾਲੀ ਦੀਪਿਕਾ, ਸੱਸ ਸਰਿਤਾ ਤੇ ਇੱਕ ਸਾਲੀ ਇਹਨਾਂ ਦੀ ਸੱਸ ਮਾਸੀ, ਇਹ ਆਏ ਇਹਨਾਂ ਨੂੰ ਪੁੱਛਣ ਵਾਸਤੇ ਵੀ ਕਿਉਂ ਪਾਉਂਦਾ ਜੇ ਤੁਸੀਂ, ਤੇ ਉੱਥੇ ਇਹਨਾਂ ਦਾ ਲੜਾਈ ਝਗੜਾ ਹੋ ਗਿਆ। ਉਹਨਾਂ ਦੇ ਜਿਹੜੇ ਹੈਗੇ ਸੀ ਚੇਲੇ, ਉਹ ਇਹਨਾਂ ਦੇ ਗਲ ਪੈ ਗਏ ਤੇ ਰਮਨ ਭੰਡਾਰੀ ਨੂੰ ਸੱਟਾਂ ਲੱਗ ਗਈਆਂ। ਮੈਡੀਕਲ ਕਰਾ ਰਹੇ ਆ ਇਹਦਾ, ਜੋ ਵੀ ਰਿਜ਼ਲਟ ਆਏਗਾ ਉਹਦੇ ਹਿਸਾਬ ਨਾਲ ਕਾਰਵਾਈ ਕਰਦੇ ਹਾਂ।